ਮੇਰਾ ਨਾਮ ਰਿੰਕੂ ਹੈ ਜੀ।
ਠੀਕ ਹੈ, ਕਿੱਥੇ ਰਹਿਣ ਵਾਲੇ ਹੋ?
ਮੈਂ ਸ਼ੇਖੂਪੁਰ ਦਾ ਰਹਿਣ ਵਾਲਾ ਜੀ।
ਹਾਂਜੀ।
ਸ਼ੇਖੂਪੁਰ ਦਾ ਰਹਿਣ ਵਾਲਾ ਸਰ।
ਇਹ ਕੀ ਮਾਮਲਾ ਕੀ ਹੈ ਜੀ ਇਹ?
ਮਾਮਲਾ ਸਰ, ਇਹ ਨਸ਼ਾ ਤਸਕਰ ਨੇ ਸਰ, ਇਹ ਸ਼ੇਖੂਪੁਰ 'ਚ ਨਸ਼ਾ ਸਪਲਾਈ ਕਰ, ਚਿੱਟਾ ਸਪਲਾਈ ਕਰਦੇ ਨੇ। ਇਹ ਸਰ, ਇਹ ਨਾ ਮਤਲਬ ਮੈਂ ਘਰੋਂ ਨਿਕਲਿਆ ਤੇ ਮੇਰੇ ਨੂੰ ਕਹਿੰਦੇ ਤੂੰ ਸਾਡੇ ਵੱਲ ਦਿਖਦਾ ਪਿਆ ਵਾ। ਇਹਨਾਂ ਨੇ ਸਰ ਤੇਜ਼ ਹਥਿਆਰ ਕੱਢੇ ਤੇ ਸਰ ਇਹਨਾਂ ਨੇ ਮੇਰੇ 'ਤੇ ਵਾਰ ਕੀਤੇ ਤੇ ਇਹਨਾਂ ਨੇ ਸਰ ਫਿਰ ਇਹਨਾਂ ਨੇ ਇੱਕ ਪਿਸਟਲ ਕੱਢਿਆ, ਪਿਸਟਲ ਨਾਲ ਇਹਨਾਂ ਨੇ ਫਾਇਰ ਵੀ ਕੀਤਾ ਸਰ। ਫਿਰ ਮੈਂ ਆਪਣਾ ਟ੍ਰੀਟਮੈਂਟ ਕਰਵਾ ਕੇ ਰਾਤ ਨੂੰ ਵਾਪਸ ਜਾ ਰਿਹਾ ਸੀਗਾ, ਇਹਨਾਂ ਨੇ ਸਾਡੇ 'ਤੇ ਫਿਰ ਹਮਲਾ ਕੀਤਾ, ਫਿਰ ਸਾਡੇ 'ਤੇ ਗੋਲੀਬਾਰੀ ਕੀਤੀ ਇਹਨਾਂ ਨੇ ਸਾਡੇ 'ਤੇ, ਤੇਜ਼ ਧਾਰ ਹਥਿਆਰਾਂ ਨਾਲ ਸਾਡੇ 'ਤੇ ਹਮਲਾ ਕੀਤਾ ਸਰ ਇਹਨਾਂ ਨੇ।
ਤੇ ਗੋਲੀਬਾਰੀ ਜਿਹੜੀ ਹੋਈ ਹੈ, ਕਿੱਥੇ ਕੀਤੀ ਗਈ?
ਇਹ ਸਰ ਮੱਟੂ ਢਾਬਾ ਜੀ, ਆਰਸੀਐਫ ਤੋਂ ਅੱਗੇ, ਹੁਸੈਨਪੁਰ ਤੋਂ ਅੱਗੇ। ਇੱਕ ਲੜਕੇ ਦੇ ਸਰ ਗੋਲੀ ਵੱਜੀ ਆ, ਉਹ ਅੰਮ੍ਰਿਤਸਰ ਰੈਫਰ ਕੀਤਾ ਹੋਇਆ ਸਰ। ਅਸੀਂ ਟੋਟਲ ਜੀ 6 ਜਣੇ ਸੀਗੇ ਜੀ।
ਤੇ ਢਾਬੇ ਤੇ ਕੀ ਕਰ ਰਹੇ ਸੀ?
ਢਾਬੇ ਸਰ ਅਸੀਂ ਖਾਣਾ ਖਾ ਰਹੇ ਸੀਗੇ ਜੀ।
ਤੇ ਜਿਹੜੇ ਜਿਨ੍ਹਾਂ ਨੇ
ਉਹ ਬੰਦੇ ਸ਼ੇਖੂਪੁਰ ਦੇ ਨੇ ਬੰਦੇ ਜੀ, ਉਹਨਾਂ ਦਾ ਨਾਮ ਅਜੇ ਗੋਲਾ ਜੀ ਉਹਨਾਂ ਦਾ ਨਾਮ। ਅਜੇ ਗੋਲੇ ਨੇ ਗੋਲੀ ਚਲਾਈ ਹੈ ਜੀ, ਉਹ ਮੁੰਡੇ ਦੇ ਗੋਲੀ ਵੱਜੀ ਹੈ ਤੇ ਉਹ ਮੁੰਡਾ ਬਹੁਤ ਸੀਰੀਅਸ ਅੰਮ੍ਰਿਤਸਰ ਆ ਜੀ।
ਗੋਲੀ ਕਿਹਦੇ ਵੱਜੀ?
ਮੁੰਡਾ ਗੁਰਵਿੰਦਰ ਆ ਜੀ, ਉਹਦੇ ਵੱਜੀ।
ਉਹ ਵੀ ਸ਼ੇਖੂਪੁਰ ਦੇ?
ਨਹੀਂ, ਉਹ ਮੁੰਡਾ ਹੈਗਾ ਜੀ ਕਰਤਾਰਪੁਰ ਦਾ ਜੀ।
ਤੇ ਕੀ ਇਹ ਝਗੜਾ ਕਾਹਦਾ ਸੀ, ਕਿਸ ਗੱਲ ਦਾ ਸੀ?
ਝਗੜਾ ਸਰ ਇਹਨਾਂ ਮਹੱਲੇ ਦੇ ਵਿੱਚ ਨਾ ਨਸ਼ਾ ਸਪਲਾਈ ਕਰਦੇ ਨੇ, ਅਸੀਂ ਇਹਨਾਂ ਨੂੰ ਰੋਕਦੇ ਹਾਂ ਵੀ ਇਹ ਮਾੜਾ ਕੰਮ ਨਾ ਕਰੋ ਤੇ ਉਸ ਨੂੰ ਲੈ ਕੇ ਸਾਡੇ ਨਾਲ ਸਰ ਇਹ ਕਰਦੇ ਨੇ ਸਰ। ਇਹ ਨਸ਼ਾ ਤਸਕਰ ਨੇ ਬਹੁਤ ਵੱਡੇ ਤੇ ਇਹਨਾਂ ਦੇ ਲਿੰਕ ਨੇ ਸਰ ਇਹਨਾਂ ਦੇ ਬੜੇ ਬੜੇ ਬੰਦਿਆਂ ਨਾਲ ਤੇ ਇਹਨਾਂ ਨੂੰ ਕੋਈ ਫੜਦਾ ਨਹੀਂ ਹੈ। ਪੁਲਿਸ ਆਉਂਦੀ ਹੈ, ਪੁਲਿਸ ਤਲਾਸ਼ੀ ਕਰਕੇ ਚਲ ਜਾਂਦੀ ਹੈ ਸਰ। ਸਰ ਸਾਡੀ ਰੈਕੀ ਵਗੈਰਾ ਸਰ ਕਰ ਰਹੇ ਸੀ ਅਸੀਂ ਸਰ, ਖਾਣਾ ਹੀ ਖਾ ਰਹੇ ਸੀਗੇ ਉੱਥੇ ਤੇ ਖਾਣਾ ਖਾਣ ਦੇ ਆਪਣੇ ਬੈਠੇ ਸੀਗੇ ਤੇ ਉਹਨਾਂ ਨੇ ਫਾਇਰ ਮਾਰੇ ਸਾਡੇ ਤੇ ਸਰ ਗੋਲੀਆਂ ਲੱਗੀਆਂ ਸੀ, ਆਪਣੀ ਭੱਜ ਕੇ ਜਾਨ ਬਚਾਉਣ ਲੱਗੇ ਤੇ ਸਰ।
ਤੇ ਮਗਰ ਕਰ ਰਹੀ ਰੱਖੀ? ਤੇ ਕਿੰਨੇ ਕੁ ਫਾਇਰ ਕੱਢੇ?
ਸਰ ਉਹਨਾਂ ਨੇ ਫਾਇਰ ਕੱਢੇ ਆ, ਦੋ ਤੋਂ ਤਿੰਨ ਫਾਇਰ ਕੱਢੇ ਜੀ ਉਹਨਾਂ ਨੇ। ਹਾਂਜੀ।
ਕਿੰਨੇ ਕੁ ਜਾਣੇ ਸੀ?
ਇਹ ਸਰ ਤਿੰਨ ਗੱਡੀਆਂ ਵਿੱਚ ਸੀਗੇ ਸਰ। ਜੀ ਸਰ। ਮੰਗ ਸਰ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ, ਜਿਹੜਾ ਨਸ਼ਾ ਵੇਚਦੇ ਚਿੱਟਾ ਇਹ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਨੂੰ ਮੈਂ ਇਹੀ ਕਹਿਣਾ ਜੀ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜੋ ਵੀ ਇਹਨਾਂ ਨੇ ਸਾਡੇ ਤੇ ਅੱਜ ਇਸ ਤਰ੍ਹਾਂ ਹਮਲਾ ਕੀਤਾ, ਇਹਨਾਂ ਜੋ ਨਜਾਇਜ਼ ਅਸਲੇ ਆ ਇਹਨਾਂ ਤੋਂ ਫੜੇ ਜਾਣ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।